ਸਸਤੀ ਤੋਂ ਸਸਤੀ ਚੀਜ਼ ਤੋਂ ਆਪਾਂ ਕੋਈ ਵੀ ਪ੍ਰੋਜੈਕਟ ਆ, ਕੋਈ ਵੀ ਚੀਜ਼ ਜਿਹੜੀ ਆਪਾਂ ਤਿਆਰ ਕਰੀਏ। ਲਓ ਜੀ, ਆਪਾਂ ਵਾਈਟ ਪੈਪ ਜਿਹੜਾ ਪੌਣਾ ਇੰਚੀ ਹੈ, ਇਹਦੇ ਵਿੱਚ ਵੀ ਕਰ ਲੈਣੇ ਸੁਰਾਖ ਆ। ਦੇਖੋ, ਇਸ ਤਰ੍ਹਾਂ ਦੇ ਕੰਮ ਨਾ ਆਪਾਂ ਨੂੰ ਕਰਨ 'ਚ ਬਹੁਤ ਇੰਟਰਸਟ ਹੈ, ਮਜ਼ਾ ਆਉਂਦਾ ਜੀ, ਤੇ ਤੁਸੀਂ ਵੀ ਸਾਰੇ ਕਰਿਆ ਕਰੋ ਜੀ। ਲਓ ਜੀ, ਲਗਾ ਦਿੱਤੀ ਆਪਾਂ ਇਹ 'ਚ ਸਾਰੇ 'ਚ ਦੁਪਹਿਰ ਖਿੜੀ ਜੀ। ਤੇ ਆਹ ਦੇਖੋ, ਕੁਝ ਕੁਝ ਆਪਾਂ ਉੱਪਰ ਵੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਆਪਾਂ ਘਰ ਦੇ ਵਿੱਚ ਇੱਕ ਬਹੁਤ ਹੀ ਘੈਂਟ ਚੀਜ਼ ਤਿਆਰ ਕਰਨ ਜਾ ਰਹੇ ਹਾਂ ਜੀ। ਤੇ ਗ੍ਰੀਨਰੀ ਤੁਹਾਨੂੰ ਪਤਾ ਆਪਾਂ ਵਰਕ ਕਰਦੇ ਰਹਿੰਦੇ ਹਾਂ, ਕਦੀ ਪਲਾਂਟਸ, ਕਦੀ ਸਬਜ਼ੀਆਂ ਛੱਤ ਤੇ, ਤੇ ਇਸੇ ਤਰ੍ਹਾਂ ਆਪਾਂ ਇੱਕ ਨਵੀਂ ਚੀਜ਼ ਤਿਆਰ ਕਰਨ ਲੱਗੇ ਹਾਂ ਜੀ। ਤੇ ਸਮਾਨ ਲਗਭਗ ਆਪਣੇ ਕੋਲ ਰੈਡੀ ਹੈ, ਤੇ ਸਮਾਨ ਤੁਹਾਨੂੰ ਦਿਖਾਉਂਦੇ ਹਾਂ ਜੀ। ਆਹ ਦੇਖੋ ਜੀ, ਇੱਕ ਆਪਾਂ ਪਾਈਪ ਲਿਆ ਜੀ, ਇਹ ਚਾਰ ਇੰਚੀ ਪਾਈਪ ਹੈ ਜੀ ਆਹ ਵਾਲਾ, ਤੇ ਆਹ ਵਾਲਾ ਹੈਗਾ ਜੀ ਇਹ ਦੂਜਾ ਮਤਲਬ ਟੂਟੀਆਂ ਵਾਲਾ ਪਾਈਪ ਜੀ ਪਾਉਣ ਵਾਸਤੇ, ਇਹ ਪੌਣਾ ਇੰਚੀ ਪਾਈਪ ਹੈ ਜੀ। ਤੇ ਉਹ ਪਈ ਆਪਣੀ ਡਰਿਲ ਮਸ਼ੀਨ, ਤੇ ਆਹ ਕੁਝ ਚਾਬੀਆਂ ਨੇ, ਤੇ ਸਮਾਨ ਆਪਾਂ ਕਰ ਲਿਆ ਇਕੱਠਾ। ਤੇ ਹੁਣ ਆਪਾਂ ਤੁਹਾਨੂੰ ਬਣਾ ਕੇ ਵਿਖਾਵਾਂਗੇ ਜੀ ਕਿਹੜੀ ਚੀਜ਼ ਹੈ। ਐਂਡ ਤੱਕ ਵਲੌਗ ਜ਼ਰੂਰ ਦੇਖਿਓ ਜੀ ਸਾਰਾ। ਹਰੇਕ ਵੀਡੀਓ 'ਚ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਮਤਲਬ ਸਸਤੀ ਤੋਂ ਸਸਤੀ ਚੀਜ਼ ਤੋਂ ਆਪਾਂ ਕੋਈ ਵੀ ਪ੍ਰੋਜੈਕਟ ਆ, ਕੋਈ ਵੀ ਚੀਜ਼ ਜਿਹੜੀ ਆਪਾਂ ਤਿਆਰ ਕਰੀਏ, ਮੇਰੀ ਇਹੀ ਦੱਸਣ ਦੀ ਕੋਸ਼ਿਸ਼ ਹੁੰਦੀ ਹੈ। ਤੇ ਹੁਣ ਆਪਾਂ ਤੁਹਾਨੂੰ ਇਹ ਪਾਈਪ ਦੇ ਵਿੱਚ ਨਾ ਛੇਕ ਕਰਨੇ ਨੇ, ਮੈਂ ਛੇਕ ਕਰਕੇ ਵਿਖਾਉਣਾ ਜੀ। ਥੋੜੀ ਥੋੜੀ ਦੂਰੀ ਤੇ ਛੇਕ ਕਰਨੇ ਨੇ ਜੀ। ਤੇ ਆਹ ਮੇਰੇ ਕੋਲ ਹੈਗੀ ਜੀ ਡਰਿਲ ਮਸ਼ੀਨ, ਦੇਖੋ ਜੀ, ਇਹਨੂੰ ਰੱਖਦੇ ਆ ਪਾਈਪ ਨੂੰ ਥੱਲੇ ਤੇ ਘੱਟ ਤੋਂ ਘੱਟ ਛੇ ਛੇਕ ਕਰਾਂਗੇ ਜੀ ਇਹਦੇ ਵਿੱਚ। ਥੋੜਾ ਜ਼ੋਰ ਪਾ ਕੇ ਚਲਾਵਾਂਗੇ ਜੀ। ਲਓ ਜੀ, ਇਸ ਤਰ੍ਹਾਂ ਇੱਕ ਹੋਲ ਹੋ ਜਾਣਾ ਜੀ ਇਹਦੇ ਵਿੱਚ। ਬਸ ਇਸ ਤਰ੍ਹਾਂ ਆਪਾਂ ਇਹਦੇ ਆਲੇ ਦੁਆਲੇ ਹੋਲ ਕਰ ਲੈਣੇ ਨੇ, ਕਿੰਨੇ ਛੇਕ ਕਰ ਲੈਣੇ ਜੀ ਇੱਕ ਘੇਰੇ ਦੇ ਵਿੱਚ ਜਿਹੜੇ ਆ, ਜਿਵੇਂ ਇੱਕ, ਦੋ, ਤਿੰਨ, ਇਸ ਤਰ੍ਹਾਂ ਇਹਦੇ ਵਿੱਚ ਤਿੰਨ ਹੋਰ ਹੋ ਜਾਣਗੇ ਥੋੜੇ ਥੋੜੇ, ਡੇਢ ਡੇਢ, ਦੋ ਦੋ ਇੰਚ, ਦੋ ਇੰਚ ਦੀ ਜਿਹੜੀ ਆ ਦੂਰੀ ਤੇ ਉਹ ਆਪਾਂ ਛੇਕ ਕਰ ਲੈਣੇ ਆ। ਸਾਰੇ ਸਿਰੇ ਤੱਕ ਇੱਥੋਂ ਤੱਕ ਕਰਾਂਗੇ ਜੀ, ਇਹ ਸਾਰੇ ਇਸ ਤੱਕ ਕਰਕੇ ਛੇਕ ਫਿਰ ਤੁਹਾਨੂੰ ਵਿਖਾਉਣਾ ਜੀ ਮੈਂ। ਆਹ ਦੇਖੋ ਜੀ, ਜਿਵੇਂ ਆਪਾਂ ਪਹਿਲਾਂ ਇੱਥੇ ਕੱਢਿਆ ਨਾ ਜੀ, ਤੇ ਹੁਣ ਆਪਾਂ ਇਹਨਾਂ ਦੋਵਾਂ ਦੇ ਸੈਂਟਰ 'ਚ ਕੱਢਾਂਗੇ ਜੀ। ਤੇ ਇਸ ਤਰ੍ਹਾਂ ਪੈਰ ਨਾਲ ਥੋੜਾ ਜਿਹਾ ਨੱਪ ਲਿਆ ਜੀ ਇਹਨੂੰ, ਥੋੜਾ ਜਿਹਾ ਨਾ ਖਿਸਕਦਾ ਜੀ ਇਹ। ਆਹ ਦੇਖੋ, ਹੁਣ ਖਿਸਕੇਗਾ ਨਹੀਂ। ਹੁਣ ਇਸ ਤਰ੍ਹਾਂ ਇਹਨਾਂ ਦੋਵਾਂ ਦੇ ਸੈਂਟਰ 'ਚ ਕੱਢ ਲਾਂਗੇ ਜੀ। ਬੜੀ ਵਧੀਆ ਚੀਜ਼ ਬਣਨ ਜਾ ਰਹੀ ਹੈ ਜੀ, ਤੁਸੀਂ ਸਾਰੇ ਨੋਟ ਕਰੀ ਜਾਓ। ਲਓ ਜੀ, ਆਹ ਪੈਪ ਦੇ ਵਿੱਚ ਆਪਾਂ ਸੁਰਾਖ ਮਾਰ ਲਏ ਨੇ, ਤੁਸੀਂ ਦੇਖ ਲਓ ਜੀ ਕੋਲੋਂ ਚੰਗੀ ਤਰ੍ਹਾਂ ਕਿੰਨੀ ਕਿੰਨੀ ਵਿੱਥ ਤੇ ਆਪਾਂ ਸੁਰਾਖ ਮਾਰੇ ਨੇ। ਤੇ ਹੁਣ ਆਪਣਾ ਪੈਪ ਇੱਕ ਤਾਂ ਹੋ ਗਿਆ ਜੀ ਰੈਡੀ, ਤੇ ਇੱਕ ਪੈਪ ਜਿਹੜਾ ਤੁਹਾਨੂੰ ਛੋਟਾ ਦਿਖਾਇਆ ਸੀਗਾ ਉਹਦੇ ਵਿੱਚ ਵੀ ਆਪਾਂ ਛੇਕ ਮਾਰਨੇ ਨੇ, ਉਹ ਵੀ ਮੈਂ ਤੁਹਾਨੂੰ ਵਿਖਾਉਣਾ ਜੀ। ਸਾਰੀ ਵੀਡੀਓ ਨੂੰ ਦੇਖੀ ਜਾਇਓ ਜੀ ਐਂਡ ਤੱਕ ਤੁਸੀਂ ਜ਼ਰੂਰ। ਹਾਂਜੀ, ਆਪਾਂ ਇੱਕ ਬੜੀ ਯੂਨੀਕ ਚੀਜ਼ ਜਿਹੜੀ ਆ ਤਿਆਰ ਕਰਨ ਲੱਗੇ ਆ ਜੀ ਤੁਹਾਡੇ ਵਾਸਤੇ, ਵੇਖਣ ਵਾਸਤੇ। ਸਾਰੇ ਵੇਖੋ ਵੀ ਤੇ ਤੁਸੀਂ ਵੀ ਟਰਾਈ ਕਰਿਓ ਜੀ ਸਾਰੇ।
ਆਹ ਪਾਈਪ ਇੱਕ ਹੋਰ ਜਿਹੜਾ ਤੁਹਾਨੂੰ ਵਿਖਾਇਆ ਸੀ, ਇਹ ਪੌਣਾ ਇੰਚੀ ਪਾਈਪ ਜੀ, ਇਹਦੇ 'ਚ ਵੀ ਆਪਾਂ ਸੁਰਾਖ ਕਰਨੇ ਨੇ ਮਸ਼ੀਨ ਨਾਲ। ਬਿੱਟ ਆਪਾਂ ਚੇਂਜ ਕਰ ਲਿਆ ਜੀ ਬਰੀਕ। ਤੇ ਜਿਹੜੇ ਮੈਂ ਪਹਿਲਾਂ ਪਾਈਪ 'ਚ ਸੁਰਾਖ ਕੀਤੇ ਨਾ ਵੱਡੇ ਪਾਈਪ ਦੇ ਵਿੱਚ, ਤੁਸੀਂ ਵੀ ਉਹ ਘਰ 'ਚ ਸੁਰਾਖ, ਇਹ ਨਹੀਂ ਆਪਣੇ ਕੋਲ ਜ਼ਰੂਰੀ ਡਰੱਲ ਮਸ਼ੀਨ ਹੀ ਹੋਣੀ ਜ਼ਰੂਰੀ ਹੈ, ਆਪਾਂ ਮਤਲਬ ਕਿਸੇ ਗਰਮ ਚੀਜ਼ ਨਾਲ ਵੀ ਉਹ ਸੁਰਾਖ ਕਰ ਸਕਦੇ ਹਾਂ। ਆਪਣੇ ਕੋਲ ਹੈਗੀ ਸੀ ਮਸ਼ੀਨ ਘਰੇ, ਚਲੋ ਆਪਾਂ ਇਹ ਯੂਜ਼ ਕਰ ਲਈ। ਤੇ ਹੁਣ ਆਪਾਂ ਇਹਦੇ 'ਚ ਥੋੜੀ ਥੋੜੀ ਥਾਂ ਤੇ ਮੈਂ ਤੁਹਾਨੂੰ ਵਿਖਾਵਾਂਗਾ ਜੀ, ਛੇਕ ਕਰਨ ਜਾ ਰਿਹਾ। ਤੇ ਦੇਖੋ ਜੀ, ਇਹ 'ਚ ਵੀ ਛੇਕ ਕਰਨੇ ਬਹੁਤ ਜ਼ਰੂਰੀ ਹੈ ਜੋ ਚੀਜ਼ ਆਪਾਂ ਬਣਾ ਰਹੇ ਹਾਂ ਉਹਦੇ ਲਈ। ਲਓ ਜੀ, ਹੁਣ ਆਪਾਂ ਕੱਢਦੇ ਹਾਂ ਇਹਦੇ ਵਿੱਚ ਛੇਕ ਜੀ ਇਸ ਤਰ੍ਹਾਂ। ਇਹ ਤਾਂ ਆਰ ਪਾਰ ਹੀ ਹੋ ਜਾਊਗਾ ਜੀ, ਬਿੱਟ ਕਾਫੀ ਲੰਮਾ ਹੈ। ਆਹ ਦੇਖੋ ਜੀ, ਫਿਰ ਆਪਾਂ ਜਿਹੜਾ ਦੂਜਾ ਦੁਬਾਰੇ ਕੱਢਦੇ ਆ ਉਹ ਐਸ ਰੋਕ ਕੱਢਾਂਗੇ ਜੀ, ਤਾਂ ਜੋ ਜਿਹੜਾ ਇਹ ਤੁਹਾਨੂੰ ਬਾਅਦ 'ਚ ਦੱਸੂਗਾ ਜੀ ਕਿਉਂ ਜ਼ਰੂਰੀ ਹੈ। ਆਹ ਲਓ ਜੀ, ਇਸੇ ਤਰ੍ਹਾਂ ਹੁਣ ਆਪਾਂ ਇਧਰੋਂ ਐ ਨੂੰ ਕੱਢ ਦਾਂਗੇ ਜੀ। ਦੋ ਦੋ ਤਿੰਨ ਤਿੰਨ ਇੰਚ ਦੀ ਥਾਂ ਤੇ ਜਿਹੜੇ ਆਪਾਂ ਵਿੱਚ ਜਿਹੜੀ ਆ ਉਹਦੇ ਵਿੱਚ ਆਪਾਂ ਛੇਕ ਕੱਢ ਦੇਣੇ ਆ ਜੀ। ਲਓ ਜੀ, ਆਪਾਂ ਵਾਈਟ ਪੈਪ ਜਿਹੜਾ ਪੌਣਾ ਇੰਚੀ ਹੈ, ਇਹਦੇ ਵਿੱਚ ਵੀ ਕਰ ਲੈਣੇ ਸੁਰਾਖ। ਆ ਦੇਖੋ ਜੀ, ਆਪਾਂ ਇੰਨੀ ਇੰਨੀ ਦੂਰੀ ਤੇ ਆ ਦੇਖੋ ਮਲਟੀਪਲ ਜਿਹੜੇ ਆਪਾਂ ਇਹਦੇ ਚ ਹੋਲ ਕਰ ਲਏ, ਛੇਕ ਕਰ ਲਏ ਕਾਫੀ। ਤੇ ਹੁਣ ਆਪਾਂ ਅਗਲੀ ਕਾਰਵਾਈ ਪਾਉਂਦੇ ਆ ਜੀ, ਕੀ ਕਰਨਾ। ਹਾਂਜੀ, ਹੁਣ ਮੈਂ ਤੁਹਾਨੂੰ ਵਿਖਾਉਣਾ, ਆਪਾਂ ਮਿੱਟੀ ਲੈ ਕੇ ਆਂਦੀ ਸੀਗੀ ਖੇਤ ਚੋਂ। ਆਹ ਦੇਖੋ ਜੀ, ਅੱਧਾ ਥੈਲਾ ਮਿੱਟੀ ਦਾ ਆਪਾਂ ਖੇਤ ਵਗਿਆ ਹੋਇਆ ਸੀ ਆਪਣੇ ਕੋਲ ਜੀ, ਉੱਥੋਂ ਲੈ ਆਏ ਆ। ਤੇ ਉਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਪੈਪ ਜਿਹੜਾ, ਆਹ ਦੇਖੋ ਜੀ, ਇਹ ਪੈਪ ਨੂੰ ਆਪਾਂ ਗਮਲੇ ਦੇ ਵਿੱਚ ਰੱਖ ਦਿੱਤਾ ਜੀ। ਤੇ ਦੇਖੋ ਤੁਸੀਂ ਆਲੇ ਦੁਆਲੇ ਗਮਲਾ ਜਿਹੜਾ ਉਹ ਬਿਲਕੁਲ ਖਾਲੀ ਕਰ ਲਿਆ ਜੀ। ਇਹ ਖਾਲੀ ਪਿਆ ਸੀ ਆਪਣੇ ਕੋਲ ਗਮਲਾ, ਸਿਰਫ ਮਿੱਟੀ ਸੀ ਤੇ ਆਪਾਂ ਖਾਲੀ ਕਰ ਲਿਆ ਇਹਨੂੰ। ਤੇ ਇਹਦੇ ਵਿੱਚ ਹੁਣ ਆਹ ਪਾਈਪ ਰੱਖ ਦਿੱਤਾ ਆਪਾਂ, ਜੋ ਇਹਦੀ ਪੋਜੀਸ਼ਨ ਇਹਨੂੰ ਲੋੜੀਂਦੀ ਸੀ ਉਹਦੇ 'ਚ ਆਪਾਂ ਕਰਤਾ ਜੀ ਕਨਵਰਟ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਛੋਟਾ ਪਾਈਪ ਹੈ ਜੀ ਆਹ ਵਾਲਾ, ਇਹ ਆਪਾਂ ਇਹਦੇ ਵਿਚਕਾਰ ਪਾਵਾਂਗੇ, ਉਹ ਆਪਾਂ ਪਾ ਕੇ ਵਿਖਾਉਣਾ ਤੁਹਾਨੂੰ ਜੀ। ਲਓ ਜੀ, ਹੁਣ ਆਪਾਂ ਮਿੱਟੀ ਆ ਕੱਪ ਦੀ ਹੈਲਪ ਨਾਲ ਇਹਦੇ ਵਿੱਚ ਪਾਵਾਂਗੇ ਜੀ। ਪਹਿਲਾਂ ਗਮਲੇ 'ਚ ਪਾਵਾਂਗੇ ਜੀ, ਤਾਂ ਜੋ ਜਿਹੜੀ ਪੈਪ ਨੂੰ ਹੈ ਨਾ ਸਾਈਡ ਤੋਂ ਸਪੋਰਟ ਹੋ ਜਾ। ਦੇਖੋ ਜੀ, ਤਾਂ ਜੋ ਹਿੱਲੇ ਨਾ, ਦੇਖੋ, ਕਿਉਂਕਿ ਇਹਨੇ ਬਾਅਦ 'ਚ ਜਦੋਂ ਪੈਪ ਦੇ ਵਿੱਚ ਆਪਾਂ ਮਿੱਟੀ ਪਾਤੀ ਨਾ, ਬਹੁਤ ਜ਼ਿਆਦਾ ਇਹਨੇ ਜਿਹੜਾ ਭਾਰਾ ਹੋ ਜਾਣਾ, ਫਿਰ ਡਿੱਗ ਸਕਦਾ ਕਿਸੇ ਪਾਸੇ ਵੀ। ਤੇ ਆਪਾਂ ਪਹਿਲਾਂ ਪੈਪ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ ਜੀ ਸਾਈਡਾਂ ਤੋਂ ਮਿੱਟੀ ਪਾ ਕੇ। ਆਹ ਦੇਖੋ ਜੀ, ਇਸ ਤਰ੍ਹਾਂ ਦੇ ਕੰਮ ਨਾ ਆਪਾਂ ਨੂੰ ਕਰਨ 'ਚ ਬਹੁਤ ਇੰਟਰਸਟ ਹੈ, ਮਜ਼ਾ ਆਉਂਦਾ ਜੀ। ਤੇ ਤੁਸੀਂ ਵੀ ਸਾਰੇ ਕਰਿਆ ਕਰੋ ਜੀ, ਬੜਾ ਮਨ ਲੱਗਦਾ ਜੀ। ਕੋਈ ਸਟ੍ਰੈਸ ਸਟਰੁਸ ਸਭ ਡਿਪਰੈਸ਼ਨ ਡਿਪਰੂਸ਼ਨ ਦੂਰ ਭੱਜ ਜਾਂਦਾ ਜੀ, ਜੇ ਬੰਦਾ ਇਹੋ ਜਿਹਾ ਗ੍ਰੀਨਰੀ ਨਾਲ ਮਤਲਬ ਗ੍ਰੀਨਰੀ ਵਾਲੇ ਕੰਮ ਕਰਦਾ, ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਲਾਉਂਦੇ ਆ ਹਨਾ, ਸਬਜ਼ੀਆਂ ਜਦੋਂ ਲਾਈ ਦੀਆਂ। ਆਹ ਲਓ ਜੀ, ਕੁਛ ਚਿਰ ਵੀ ਨਹੀਂ ਲੱਗਦਾ ਜੀ, ਸਾਰਾ ਇਹ ਅੱਧੇ ਪੌਣੇ ਘੰਟੇ ਦਾ ਕੰਮ ਹੁੰਦਾ ਹੈ ਜੀ। ਲਓ ਜੀ, ਆਹ ਲਓ ਜੀ, ਆਹ ਹੋ ਗਿਆ ਫੁੱਲ। ਹੁਣ ਇਹਨੂੰ ਇੱਕ ਵਾਰ ਆਪਾਂ ਨੱਪ ਦਿੰਨੇ ਆ ਜੀ। ਆਹ ਦੇਖੋ, ਨੱਪਣ ਤੋਂ ਬਾਅਦ ਥੋੜੀ ਜਿਹੀ ਆਪਾਂ ਇੱਕ ਅੱਧਾ ਕੱਪ ਵਿੱਚ ਹੋਰ ਮਿੱਟੀ ਪਾ ਦਾਂਗੇ। ਤੇ ਆਹ ਲਓ ਜੀ, ਇਹ ਇੱਕ ਯਾਦ ਰੱਖਣਾ ਜੀ, ਪੈਪ ਜਿਹੜਾ ਬਿਲਕੁਲ ਗਮਲੇ ਦੇ ਸੈਂਟਰ 'ਚ ਹੋਵੇ। ਜੇ ਇੱਕ ਪਾਸੇ ਹੋ ਗਿਆ ਤਾਂ ਜਿਵੇਂ ਹਨੇਰੀ ਵਗੈਰਾ ਆ ਜਾਂਦੀ ਆ ਜਾਂ ਕਿਸੇ ਪਾਸੇ ਪਾਣੀ ਜ਼ਿਆਦਾ ਪੈ ਜੇ ਤਾਂ ਟੇਢਾ ਹੋ ਸਕਦਾ ਜੀ। ਤੇ ਇਹਨੂੰ ਥੋੜਾ ਜਿਹਾ ਨੱਪਣਾ ਜ਼ਰੂਰ ਹੈ ਜੀ ਇੱਕ ਵਾਰੀ। ਬਾਕੀ ਜਦੋਂ ਇੱਕ ਵਾਰੀ ਇਹਦੇ ਸਾਈਡਾਂ 'ਚ ਪਾਣੀ ਪਾਵਾਂਗੇ, ਮਿੱਟੀ ਬਹਿ ਜੂਗੀ, ਫਿਰ ਹੋਰ ਮਿੱਟੀ ਪਾ ਦਾਂਗੇ ਤਾਂ ਜੋ ਠੋਸ ਬਣ ਜੇ ਗਮਲਾ ਤੇ ਹਿੱਲੇ ਨਾ ਜੀ।
ਆਹ ਦੇਖੋ ਜੀ, ਆਹ ਪਾਈਪ ਹੈ। ਆਹ ਪਾਈਪ ਆਪਾਂ, ਆਹ ਜਿਹੜਾ ਵੱਡਾ ਪਾਈਪ ਹੈ ਚਾਰ ਇੰਚੀ ਪਾਈਪ, ਇਹਦੇ ਬਿਲਕੁਲ ਸੈਂਟਰ 'ਚ ਇਸ ਤਰ੍ਹਾਂ ਰੱਖ ਦਾਂਗੇ ਜੀ। ਆਪਾਂ ਨੂੰ ਅੰਦਾਜ਼ਾ ਲੱਗ ਜਾਂਦਾ ਕਿ ਇੱਥੇ ਸੈਂਟਰ ਹੈ। ਫਿਰ ਆਲੇ ਦੁਆਲੇ ਇਹਦੇ ਮਿੱਟੀ ਪਾਉਣ ਦੀ ਕੋਸ਼ਿਸ਼ ਕਰਾਂਗੇ ਜੀ ਆਪਾਂ ਆਰਾਮ ਨਾਲ, ਜ਼ਿਆਦਾ ਸਪੀਡ ਨਾਲ ਨਹੀਂ ਪਾਉਣੀ। ਜੇ ਆਪਾਂ ਜ਼ਿਆਦਾ ਜ਼ੋਰ ਦੀ ਪਾਵਾਂਗੇ ਫਿਰ ਇਹ ਜਿਹੜੇ ਛੇਕ ਨੇ ਇਹਨਾਂ ਥਾਣੀ ਮਿੱਟੀ ਬਾਹਰ ਨਿਕਲਣ ਲੱਗ ਜਾਂਦੀ ਹੈ ਜੀ। ਤੇ ਆਪਾਂ ਓਨਾ ਚਿਰ ਮਿੱਟੀ ਪਾਉਣੀ ਹੈ ਜੀ, ਪਹਿਲਾਂ ਇਹਨੂੰ ਫੜ ਕੇ ਪਾਈਪ ਨੂੰ, ਜਿੰਨਾ ਚਿਰ ਖੜ ਨਾ ਜਾਵੇ। ਜਦੋਂ ਆਪਣੇ ਸਹਾਰੇ ਖੜ ਗਿਆ ਨਾ ਪਾਈਪ ਜੀ, ਫਿਰ ਆਪਾਂ ਮਤਲਬ ਇਹਨੂੰ ਛੱਡ ਕੇ ਵੀ ਮਿੱਟੀ ਪਾ ਸਕਦੇ ਹਾਂ ਪਾਈਪ ਨੂੰ। ਆਹ ਦੇਖੋ ਜੀ, ਆਹ ਦੇਖੋ, ਹੁਣ ਇਹ ਥੋੜਾ ਜਿਹਾ ਆਪਣੇ ਆਸਰੇ ਹੋ ਗਿਆ ਜੀ। ਹੁਣ ਆਪਾਂ ਇਹਨੂੰ ਪੂਰਾ ਉੱਪਰ ਤੱਕ ਭਰਨਾ ਜੀ। ਤੇ ਨੇੜੇ ਲਿਆਓ ਮਾੜਾ ਜਿਹਾ, ਮੈਂ ਤੁਹਾਨੂੰ ਵਿਖਾਉਣਾ ਜੀ। ਜਿਹੜੇ ਆਹ ਹੋਲ ਨੇ ਨਾ ਜੀ, ਇਹਨਾਂ 'ਚ ਆਪਾਂ ਬੂਟੇ ਲਾਉਣ ਜਾ ਰਹੇ ਹਾਂ ਜੀ। ਤੇ ਬੂਟੇ ਵੀ ਤੁਹਾਨੂੰ ਵਿਖਾਉਣਾ ਕਾਹਦੇ ਲਾਉਣ ਜਾ ਰਹੇ ਹਾਂ ਜੀ। ਆਹ ਦੇਖੋ, ਆਹ ਆਪਾਂ ਲਿਆਂਦੀ ਹੋਈ ਹੈ ਜੀ ਦੁਪਹਿਰ ਖਿੜੀ ਅੱਜ, ਤੇ ਆਹ ਵੀ ਇਹ ਆਪਾਂ ਲਾਵਾਂਗੇ ਜੀ। ਤੇ ਇਹ ਕਾਫੀ ਨੇ ਬੂਟੇ ਇਹਦੇ ਵਾਸਤੇ, ਤੇ ਬਹੁਤ ਘੈਂਟ ਚੀਜ਼ ਬਣਨ ਜਾ ਰਹੀ ਹੈ ਜੀ। ਇਹ ਜਦੋਂ ਲੱਗ ਗਿਆ ਸਾਰਾ ਫਿਰ ਤੁਹਾਨੂੰ ਮਤਲਬ ਪਤਾ ਲੱਗ ਜਾਊਗਾ ਕੀ ਚੀਜ਼ ਬਣਾਈ ਆਪਾਂ, ਕੀ ਇਹ ਸੈਂਪਲ ਤਿਆਰ ਕੀਤਾ ਜੀ ਆਪਾਂ। ਆਹ ਦੇਖੋ ਜੀ, ਪੂਰਾ ਸਟਰਕਚਰ ਦੇਖ ਲਓ ਜੀ। ਤੇ ਆਹ ਦੇਖੋ ਜਿਹੜੇ ਆਪਾਂ ਛੇਕ ਕੱਢੇ ਨੇ, ਹੋਲ ਕੱਢੇ ਨੇ, ਇਹਨਾਂ ਦੇ ਵਿੱਚ ਮਿੱਟੀ ਦੇਖੋ ਤੁਹਾਨੂੰ ਨਜ਼ਰ ਆ ਰਹੀ ਹੈ ਜੀ। ਤੇ ਉੱਪਰੋਂ ਵੀ ਦੇਖ ਲਓ ਜੀ, ਆਹ ਤਿਆਰ ਕਰਤਾ ਜੀ। ਇਹਦੇ 'ਚ ਹੁਣ ਜਿਹੜਾ ਆਹ ਪਾਈਪ ਹੈ ਜੀ, ਇਹ ਬਿਲਕੁਲ ਖਾਲੀ ਹੈ ਵਿੱਚੋਂ ਜੀ। ਇਹਦੇ 'ਚ ਹੁਣ ਪਾਣੀ ਪਾਵਾਂਗੇ ਆਪਾਂ, ਤਾਂ ਜੋ ਜਿਹੜਾ ਰਸ ਕੇ ਆ ਸਾਈਡ ਵਾਲੀ ਮਿੱਟੀ ਜਿਹੜੀ ਇੱਥੇ ਆ ਜਾਵੇ ਵੀ ਪਾਣੀ। ਤੇ ਪੈਪ 'ਚ ਤੁਹਾਨੂੰ ਵਿਖਾਇਆ ਸੀ ਆਪਾਂ ਛੇਕ ਕੱਢੇ ਨੇ ਆਹ ਜਿਹੜੇ 'ਚ ਵੀ, ਤੇ ਇਹਦੇ 'ਚ ਆਪਾਂ ਹੁਣ ਲਾਵਾਂਗੇ ਜੀ ਦੁਪਹਿਰ ਖਿੜੀ, ਜਾਂ ਇਹਨੂੰ ਦੁਪਹਿਰ ਬੂਟੀ ਵੀ ਕਹਿ ਦਿੰਦੇ ਹੈਗੇ ਜੀ। ਸੋਹਣੇ ਸੋਹਣੇ ਫੁੱਲ ਲੱਗਦੇ ਨੇ, ਗੁਲਾਬੀ ਤੇ ਪੀਲੇ ਫੁੱਲ ਲੱਗਦੇ ਨੇ। ਆਹ ਦੇਖੋ ਜੀ, ਤੇ ਵਾਈਟ ਵਿੱਚ ਵੀ ਆਉਂਦੀ ਹੈ ਜੀ। ਆਹ ਦੇਖੋ ਜੀ, ਹੁਣ ਲਾਉਂਦੇ ਆ ਜੀ। ਆਹ ਲਓ ਜੀ, ਪਾਣੀ ਆਪਾਂ ਇਹ 'ਚ ਪਾਉਣਾ ਸ਼ੁਰੂ ਕਰਤਾ। ਪਾਣੀ ਆਪਾਂ ਦੇਖੋ ਬਿਲਕੁਲ ਘੱਟ ਪਾ ਰਹੇ ਹਾਂ ਜੀ। ਘੱਟ ਪਾਉਣ ਦਾ ਮੋਟਿਵ ਇਹ ਕਿਉਂਕਿ ਪਾਣੀ ਹੌਲੀ ਹੌਲੀ ਰਸੂਗਾ ਜਿਹੜੀ ਸਾਈਡ ਤੇ ਮਿੱਟੀ ਹੈ, ਕਿਉਂਕਿ ਸੁੱਕੀ ਮਿੱਟੀ ਹੈ, ਇੱਕਦਮ ਨਹੀਂ ਰਸਣਾ। ਤੇ ਹੌਲੀ ਤਾਂ ਆਪਾਂ ਥੋੜਾ ਥੋੜਾ ਤਾਂ ਪਾ ਰਹੇ ਹਾਂ। ਦੇਖੋ ਜੀ, ਤਾਂ ਨੂੰ ਮਾੜਾ ਜਿਹਾ ਕਰੋ, ਤਾਂ ਘੱਟ ਪਾ ਰਹੇ ਹਾਂ ਵੀ ਜੇ ਇੱਕਦਮ ਇਹਨੂੰ ਭਰਤਾ ਪੈਪ ਨੂੰ ਫਿਰ ਸਾਰਾ ਉਛਲ ਕੇ ਇੱਧਰ ਸਾਈਡ ਤੇ ਜ਼ਿਆਦਾ ਹੋ ਜਾਊਗਾ ਤੇ ਮਿੱਟੀ ਜਿਹੜੀ ਬਾਹਰ, ਪੈਪ ਵੀ ਗੰਦਾ ਹੋ ਜਾਊਗਾ ਤੇ ਮਿੱਟੀ ਵੀ ਜਿਹੜੀ ਬਾਹਰ ਨਿਕਲੂਗੀ। ਇਸ ਤਰ੍ਹਾਂ ਹੌਲੀ ਹੌਲੀ ਥੋੜਾ ਥੋੜਾ ਪਾਈ ਜਾਂਦੇ, ਨਾਲ ਦੀ ਨਾਲ ਜਿਹੜਾ ਰਸੀ ਜਾਊਗੀ। ਜਦੋਂ ਇੱਥੇ ਆਪਾਂ ਲਾਤਾ ਨਾ ਜੀ, ਅੰਦਰੋਂ ਆਪਣੇ ਆਪ ਜਿਹੜੀ ਆ ਸਲਾਬ ਆ ਜਾਣੀ ਇੱਥੇ ਦੁਪਹਿਰ ਖਿੜੀ ਨੂੰ। ਜਿਹੜਾ ਵੈਸੇ ਵੀ ਉਹ ਇਸ ਤਰ੍ਹਾਂ ਦੀ ਹੁੰਦੀ ਚੀਜ਼ ਕਿ ਛੇਤੀ ਜਿਹੜੀ ਉਹ ਮਤਲਬ ਚੱਲ ਜਾਂਦੀ ਹੈ, ਉਹਨੂੰ ਕੋਈ ਐਸੀ ਦਿੱਕਤ ਨਹੀਂ ਹੁੰਦੀ। ਜਿਵੇਂ ਆਮ ਬੂਟੇ ਆਪਾਂ ਵੇਖੀਦਾ ਨਾ, ਕਿਸੇ ਵੇਲੇ ਫੁੱਲਾਂ ਵਾਲੇ ਨੂੰ ਇੱਕ ਚੋਂ ਕੱਢ ਕੇ ਦੂਜੇ ਬੂਟੇ 'ਚ ਲਾਈਏ, ਟਰਾਂਸਪਲਾਂਟ ਕਰੀਏ, ਤੇ ਉਹ ਮਤਲਬ ਖਰਾਬ ਹੋ ਜਾਂਦੇ ਨੇ, ਛੇਤੀ ਖਰਾਬ ਨਹੀਂ ਹੁੰਦੀ। ਹੁਣ ਇੱਥੇ ਜਿਵੇਂ ਆਹ ਵੇਖੋ, ਆਹ ਹੋਲ ਨੇ, ਇਹਦੇ ਵਿੱਚ ਗਾਰਾ ਜਿਹਾ ਬਣ ਜੂਗਾ, ਫਿਰ ਆਪਾਂ ਇਹਦੇ ਵਿੱਚ ਆਪਾਂ ਦੁਪਹਿਰ ਖਿੜੀ ਲਾ ਦਾਂਗੇ। ਤੁਹਾਨੂੰ ਸਾਰੀ ਲਾ ਕੇ ਦਿਖਾਉਂਦੇ ਆ ਜੀ ਆਪਾਂ। ਲਓ ਜੀ, ਪੈਪ ਹੋ ਗਿਆ ਰੈਡੀ। ਤੇ ਇਸ ਤਰ੍ਹਾਂ ਦੇਖੋ ਜੀ, ਬਾਈ ਲਾ ਰਿਹਾ ਵਿੱਚ ਇਹਨੂੰ ਨਾ। ਜਿਹੜੀ ਆਪਾਂ ਲਾਈ ਆ ਦੇਖੋ ਦੁਪਹਿਰ ਖਿੜੀ ਇਹਦੇ ਵਿੱਚ, ਇਹਨੂੰ ਚੰਗੀ ਤਰ੍ਹਾਂ ਅੰਦਰ ਨੂੰ ਆਪਾਂ ਧੱਸਣਾ ਤਾਂ ਜੋ ਡਿੱਗ ਨਾ ਸਕੇ, ਕਿਉਂਕਿ ਗਾਰਾ ਬਣਿਆ ਹੋਇਆ ਜੀ ਇੱਥੇ ਜਿਹੜੇ ਆ ਛੇਕ ਨੇ, ਤੇ ਛੇਤੀ ਡਿੱਗ ਵੀ ਸਕਦੀ ਹੈ ਬਾਹਰ। ਇੰਨਾ ਇੰਨਾ ਘੱਟੋ ਘੱਟ ਅੱਧਾ ਅੱਧਾ ਪੌਣਾ ਪੌਣਾ ਇੰਚ ਅੰਦਰ ਨੂੰ ਇਹਨੂੰ ਧੱਕ ਦੇਣਾ, ਤੇ ਕੱਲ ਤੱਕ ਇਹਨੇ ਪਕੜਨ ਜਿਹੜੀ ਹੈ ਪੂਰੀ ਕਰ ਲੈਣੀ, ਜੜ ਫੜਨ ਦੀ ਕੋਸ਼ਿਸ਼ ਕਰ ਲੇਗੀ ਦੋ ਤਿੰਨ ਦਿਨਾਂ ਦੇ ਵਿੱਚ। ਬਾਕੀ ਇਹ ਬੂਟੀ ਇਸ ਤਰ੍ਹਾਂ ਦੀ ਹੁੰਦੀ ਹੈ ਵੀ ਛੇਤੀ ਸੁੱਕਦੀ ਨਹੀਂ ਗੀ ਜੀ ਇਹ।
ਲਓ ਜੀ, ਲਗਾ ਦਿੱਤੀ ਆਪਾਂ ਇਹ 'ਚ ਸਾਰੇ 'ਚ ਦੁਪਹਿਰ ਖਿੜੀ ਜੀ। ਤੇ ਆਹ ਦੇਖੋ, ਕੁਝ ਕੁਝ ਆਪਾਂ ਉੱਪਰ ਵੀ ਲਾ ਦਿੱਤੀ ਹੈ ਤਾਂ ਜੋ ਉੱਪਰ ਵੀ ਹੋ ਸਕੇ ਤੇ ਐ ਬੜਾ ਸੋਹਣਾ ਡਿਜ਼ਾਈਨ ਬਣਦਾ ਜੀ। ਤੇ ਆਹ ਦੇਖੋ ਸਾਰਾ ਜੀ, ਤੁਸੀਂ ਇੱਕ ਵਾਰੀ ਦੂਰ ਤੱਕ ਦੇਖੋ ਜੀ, ਥੱਲੇ ਲੈ ਕੇ ਤਾਂ ਤੱਕ ਆਪਾਂ ਲਾਤੀ ਏ। ਤੇ ਹੁਣ ਆਪਾਂ ਮਤਲਬ ਆਪਣੇ ਵੱਲੋਂ ਕੋਸ਼ਿਸ਼ ਪੂਰੀ ਕੀਤੀ ਹੈ ਕਿ ਇਹ ਖਰਾਬ ਨਾ ਹੋਵੇ ਇਹਨਾਂ ਚੋਂ ਕੋਈ ਵੀ ਬੂਟਾ। ਬੜੇ ਢੰਗ ਨਾਲ ਲਾਇਆ, ਜੜ੍ਹਾਂ ਜਿਹੜੀਆਂ ਅੰਦਰ ਵੱਲ ਨੂੰ ਕਰਕੇ, ਤੇ ਵੈਸੇ ਛੇਤੀ ਖਰਾਬ ਨਹੀਂ ਹੁੰਦਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਤੇ ਬਾਕੀ ਟਾਈਮ ਟੂ ਟਾਈਮ ਤੁਹਾਨੂੰ ਅੱਗੇ ਮੈਂ ਦਿਖਾਵਾਂਗਾ ਕੀ ਕੰਡੀਸ਼ਨ ਇਹਨਾਂ ਦੀ। ਮੈਨੂੰ ਪੂਰੀ ਆਸ ਆ, ਹੋਪ ਆ ਕਿ ਇਹ ਮਤਲਬ ਖਰਾਬ ਨਹੀਂ ਹੋਊਗਾ, ਸਾਰੇ ਚੱਲਣਗੇ ਜੀ। ਬਾਕੀ ਦੇਖੋ ਤੁਸੀਂ ਨੇੜਿਓਂ ਦੇਖੋ ਜੀ, ਪੂਰਾ ਕਿਵੇਂ ਪੂਰਾ ਸਰਕਲ ਬਣਿਆ ਹੋਇਆ ਜੀ, ਗੋਲਾਈ ਦੇ ਵਿੱਚ ਲਾਏ ਨੇ, ਦੇਖੋ। ਆਹ ਦੇਖੋ ਜੀ। ਤੇ ਇਹ ਮਤਲਬ ਪੰਦਰਾਂ ਵੀਹ ਦਿਨ ਦੇ ਵਿੱਚ, ਜਿਵੇਂ ਹੁਣ ਦੁਪਹਿਰਾਂ ਅੱਗੇ ਲੱਗਣ ਲੱਗ ਜਾਣੀਆਂ ਨੇ, ਦੁਪਹਿਰਾਂ ਦੇ ਵਿੱਚ ਮਤਲਬ ਬਹੁਤ ਵਧੀਆ ਇਹਦਾ ਫੁੱਲ ਖਿੜਿਆ ਕਰਨਗੇ ਤੇ ਇੱਕ ਬੜਾ ਸੋਹਣਾ ਇੱਕ ਘੇਰਾ ਬਣ ਜੂਗਾ ਜੀ ਇਹ ਸਾਰਾ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਜਿਹਦੇ ਚ ਆਪਾਂ ਦੋ ਪਾਈਪਾਂ ਤੇ ਇੱਕ ਗਮਲੇ ਦੀ ਸਹਾਇਤਾ ਨਾਲ ਤੇ ਕੁਝ ਕੁ ਮਿੱਟੀ ਸੀ ਆਪਣੇ ਕੋਲ, ਆਪਾਂ ਦੁਪਹਿਰ ਖਿੜੀ ਜਿਹੜੀ ਹੈ ਲਾਈ ਏ। ਤੇ ਆਪਣੇ ਸਾਰੇ ਵਲੌਗ ਜਿਹੜੇ ਪਹਿਲਾਂ ਵੀ ਪਾਏ ਆ ਪਲਾਂਟਸ ਨਾਲ ਰਿਲੇਟਡ, ਸਬਜ਼ੀਆਂ ਦੀਆਂ ਫਸਲਾਂ ਨਾਲ ਰਿਲੇਟਡ ਜੀ, ਉਹ ਵੀ ਸਾਰੇ ਜਰੂਰ ਜਾ ਕੇ ਚੈੱਕ ਕਰਿਓ ਜੀ। ਤੇ ਜਿੰਨੇ ਜਿੰਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਦੀ ਲੱਗੀ ਆਪਣੀ ਅੱਜ ਦੀ ਕੋਸ਼ਿਸ਼ ਤੇ ਕਿੱਦਾਂ ਦਾ ਲੱਗਾ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨਾਲ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।